ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਸੋ ਕਈ ਦਿਨ ਹੋ ਗਏ ਮੇਰੇ ਘਰਾਂ ਵਾਲੇ ਥੋੜ੍ਹੀ ਜਿਹੀ ਪ੍ਰੋਬਲਮ ਜਿਹੀ ਹੋਈ ਵੀ, ਕਿਉਂਕਿ ਸਾਰਿਆਂ ਨੂੰ ਹੋਈ ਪਈ ਹੈ, ਜਿਹੜੇ ਆਹ ਮਾੜਾ ਜਿਹਾ ਕੰਮ ਕਰਦੇ ਆ ਹੱਥ ਨੇ, ਹਨਾ। ਅਸੀਂ ਡਾਕਟਰ ਕੋਲੇ ਚਲੇ ਗਏ। ਧਿਆਨ ਦੇਣਾ, ਥੋੜ੍ਹਾ ਲੀਵਰ ਜਿਹਾ ਖਰਾਬ ਹੋ ਗਿਆ ਮੇਰੇ ਘਰਾਂ ਵਾਲੇ ਦਾ। ਮੈਂ ਹੁਣ ਇੰਗਲਿਸ਼ ਤਾਂ ਨਹੀਂ ਬੋਲਦੀ, ਕਿਉਂਕਿ ਵਿਰਾਸਤ ਮੇਲਾ, ਨਾ ਮੈਂ ਇੰਗਲਿਸ਼ ਬੋਲਾਂ, ਨਾ ਮੈਂ ਪਸੰਦ ਕਰਾਂ। ਮੈਂ 7-10 ਵਾਰੀ ਕੈਨੇਡਾ ਜਾਈ, ਯੂਕੇ ਜਾਈ, ਨਾ ਮੈਂ ਆਪਦਾ ਪਹਿਰਾਵਾ ਬਦਲਿਆ, ਨਾ ਆਪਣੀ ਬੋਲੀ ਬਦਲੀ ਹੈ, ਨਾ ਮੈਂ ਆਪਣੇ ਵਾਲ ਕੱਟੇ ਹੈ। ਸੋ ਜਦੋਂ ਅਸੀਂ ਡਾਕਟਰ ਸਾਹਿਬ ਕੋਲੇ ਲੈ ਕੇ ਗਏ, ਧਿਆਨ ਦੇਣਾ ਜੀ, ਡਾਕਟਰ ਸਾਹਿਬ ਕਹਿੰਦੇ, "ਭਾਈ, ਤੈਨੂੰ ਸ਼ਰਾਬ ਦੀ ਬਿਮਾਰੀ ਹੈ, ਸ਼ਰਾਬ ਛੱਡ ਦੇ।" ਕਹਿੰਦਾ, "ਤੂੰ ਬਚ ਜਾਏਗਾ।" ਕਹਿੰਦਾ, "ਇਹ ਤਾਂ ਛੱਡ ਨਹੀਂ ਸਕਦਾ ਜੀ।" ਕਹਿੰਦਾ, ਚੱਲ ਫਿਰ। ਇਹ ਡਾਕਟਰ ਸਾਹਿਬ ਕਹਿੰਦੇ, ਧਿਆਨ ਦੇਣਾ ਭਾਜੀ, ਭਾਜੀ ਧਿਆਨ ਦੇਣਾ ਸਾਰਿਆਂ ਨੇ। ਡਾਕਟਰ ਸਾਹਿਬ ਕਹਿੰਦੇ, "ਚਲੋ ਜੇ ਬਾਹਲਾ ਕਰਦਾ ਭਾਈ, ਦੋ ਪੈਗ ਲਾ ਕੇ ਰੋਟੀ ਖਾ ਲਿਆ ਕਰ।" ਇਹ ਕੀ ਕਰਿਆ ਕਰੇ ਮਾਂ ਦਾ ਪੁੱਤ? ਬੋਤਲ ਲੈ ਕੇ ਅੰਦਰ ਵੜ ਜਾਇਆ ਕਰੇ ਤੇ ਦੋ ਗਲਾਸ ਭਰ ਕੇ ਬੋਤਲ ਦੇ ਦੋ ਗਲਾਸ ਹੀ ਕਰਿਆ ਕਰੇ, ਦੋ ਪੈਗ ਹੋ ਗਏ। ਚਲੋ ਜੀ, ਹਫ਼ਤੇ ਕੁ ਬਾਅਦ ਅਸੀਂ ਫੇਰ ਚਲੇ ਗਏ ਡਾਕਟਰ ਸਾਹਿਬ ਨੂੰ, ਕੋਈ ਫਰਕ ਤਾਂ ਪਿਆ ਨਹੀਂ। ਡਾਕਟਰ ਸਾਹਿਬ ਕਹਿੰਦੇ, "ਭਾਈ, ਤੁਸੀਂ ਉਲੰਘਣਾ ਕੀਤੀ ਹੋਊ?" ਕਹਿੰਦਾ, "ਨਾ ਜੀ, ਆਹ ਦੇਖੋ ਮੇਰੇ ਘਰਾਂ ਵਾਲੀ ਨਾਲ ਆਈ ਹੈ, ਤੁਸੀਂ ਦੋ ਪੈਗ ਕਿਹਾ ਸੀ।" ਕਹਿੰਦਾ, "ਦੋ ਪੈਗ ਲਾ ਕੇ ਮੈਂ ਰੋਟੀ ਖਾਂਦਾ ਸੀ।" ਕਹਿੰਦਾ, "ਹੋਰ?" ਡਾਕਟਰ ਸਾਹਿਬ ਕਹਿੰਦੇ, "ਚਲੋ ਫਿਰ ਦੋ ਪੈਗ ਨਾ," ਕਹਿੰਦੇ, "ਦੋ ਤੋਂ ਇੱਕ ਕਰ ਦਿਓ।" ਕਹਿੰਦਾ, "ਨਾ ਨਾ ਜੀ," ਕਹਿੰਦਾ, "ਐਡਾ ਤਾਂ ਸਾਡੇ ਗਲਾਸ ਨਹੀਂ ਹੈਗਾ।" ਸੋ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸੋ ਜਿਨ੍ਹਾਂ ਵੱਲੋਂ ਮਾਨ ਸਨਮਾਨ ਹੈ ਬਾਰਾ, thank you. ਲਾਭ ਹੀਰੇ ਦੀ ਕਲਮ ਤੋਂ ਲਿਖਿਆ ਹੋਇਆ ਲੋਕ ਤੱਥ, 2008 ਚ ਪੰਡਤਾਂ ਵੇ ਖੋਲ੍ਹ ਪੱਤਰੀ ਤੁਸੀਂ ਮੇਰੀ ਐਲਬਮ ਸੁਣੀ ਸੀ, ਉਹਦੇ ਵਿੱਚ ਲੋਕ ਤੱਥ ਮੇਰਾ ਰਿਕਾਰਡ ਹੋਇਆ ਸੀ। ਲਾਭ ਹੀਰਾ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਦੀ ਬਦੌਲਤ ਨਿਮਾਣੀ ਜੀ ਨੂੰ ਹਰ ਸਟੇਜ ਤੇ ਮਾਣ ਮਿਲਦਾ ਹੈ। ਪਹਿਲਾਂ ਲੱਗਦੀ ਸੀ ਮਿਸ਼ਰੀ ਤੋਂ ਮਿੱਠੀ ਵੇ, ਹੁਣ ਜ਼ਹਿਰ ਬਣਾ ਕੇ ਪਰਾਂ ਸਿੱਟੀ ਵੇ। ਤੂੰ ਵੀ ਜ਼ਿੰਦਗੀ ਚ ਮਾਣੇ ਨਾ ਨਜ਼ਾਰੇ, ਤੂੰ ਵੀ ਜ਼ਿੰਦਗੀ ਚ ਮਾਣੇ ਨਾ ਨਜ਼ਾਰੇ, ਮੈਨੂੰ ਵੱਸਦੀ ਉਜਾੜ ਕੇ। ਹੁਣ ਕਰ ਲਈਂ ਤੂੰ ਜੋ ਕੁਛ ਕਰਨਾ ਵੇ, ਦਰੀ ਵਾਂਗੂ ਛੱਡੂੰ ਝਾੜ ਕੇ। ਕਹਿੰਦੀ ਲਾਰਾ ਲਾ ਕੇ ਮੈਦਾਨ ਵਿੱਚੋਂ ਭੱਜ ਗਿਆ। ਠੀਕ ਹੈ। ਸਾਡੇ ਰਘਵੀਰ ਸ਼ਰਮਾ ਜੀ, ਜਿਨ੍ਹਾਂ ਨੇ ਬਹੁਤ ਵਧੀਆ ਸਾਡਾ ਪਿਆਰ ਸਤਿਕਾਰ ਕੀਤਾ, ਚਾਹ ਕੌਫੀ ਸਾਨੂੰ ਅੰਦਰ ਪਹੁੰਚਾਈ, ਵਧੀਆ ਸਤਿਕਾਰ, ਕਿਉਂਕਿ ਸਿੰਗਰ ਦੇ ਹੀ ਮਾਨ ਸਨਮਾਨ ਹੁੰਦਾ ਹੈ। ਸਾਡੇ ਰਵਿੰਦਰ ਸ਼ਰਮਾ ਜੀ ਅਤੇ ਸਾਡੇ ਪ੍ਰੋਗਰਾਮ ਅਫਸਰ, ਸਾਡੇ ਨਾਰਥ ਜ਼ੋਨ ਦੇ ਕਲਚਰ ਸੈਂਟਰ ਪਟਿਆਲਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਬਹੁਤ ਬਹੁਤ thank you ਦਿਲ ਦੀਆਂ ਗਹਿਰਾਈਆਂ ਚੋਂ। ਸਾਰੇ ਜਿੰਨੇ ਤੁਸੀਂ ਇੱਥੇ ਪਹੁੰਚੇ ਹੋ, ਜਿਨ੍ਹਾਂ ਨੇ ਬਹੁਤ ਵੱਡਾ ਪ੍ਰਬੰਧ ਕੀਤਾ, ਜਿਹੜੇ ਪ੍ਰਬੰਧ ਕਰ ਰਹੇ ਆ, ਜਿਹੜੇ ਸਾਰੇ ਚਾਹ ਪਾਣੀ ਦੀ ਸੇਵਾ ਕਰ ਰਹੇ, ਸਾਰੇ ਪ੍ਰਬੰਧਕਾਂ ਦਾ ਬਹੁਤ ਬਹੁਤ ਧੰਨਵਾਦ। ਸੋ ਲਾਰਾ ਲਾ ਕੇ ਮੈਦਾਨ ਵਿੱਚੋਂ ਭੱਜ ਗਿਆ ਵੇ, ਪੈਸੇ ਪਿੱਛੇ ਮੈਨੂੰ ਚਾਰ ਗਿਆ। ਯਾਰੀ ਟੁੱਟੀ ਤੋਂ ਨਿਭਾਉਣੀ ਕੀ ਸੀ ਵੈਰੀਆ ਵੇ, ਲੱਗੀ ਵੇਲੇ ਠੱਗੀ ਮਾਰ, ਠੱਗੀ ਮਾਰ। ਜਿਹੜੇ ਪਿਓ ਦੀ ਪੱਗ ਤੇਰੇ ਪੈਰੀਂ ਰੋਲਤੀ, ਜਿਹੜੇ ਪਿਓ ਦੀ ਪੱਗ ਤੇਰੇ ਪੈਰੀਂ ਰੋਲਤੀ, ਜਿਹੜੇ ਪਿਓ ਦੀ ਪੱਗ ਤੇਰੇ ਪੈਰੀਂ ਰੋਲਤੀ, ਗੰਢ ਇਸ਼ਕ ਚ ਇੱਜ਼ਤਾਂ ਦੀ ਖੋਲਤੀ ਵੇ।
ਜਿਹੜੇ ਪਿਓ ਦੀ ਪੱਗ ਤੇਰੇ ਪੈਰੀਂ ਰੋਲਤੀ, ਗੰਢ ਇਸ਼ਕ 'ਚ ਇੱਜ਼ਤਾਂ ਦੀ ਖੋਲਤੀ, ਗੰਢ ਇਸ਼ਕ 'ਚ ਇੱਜ਼ਤਾਂ ਦੀ ਖੋਲਤੀ। ਐਸੇ ਲਾਉਣੇ ਤੇਰੇ ਸੀਨੇ ਵਿੱਚ ਪੱਛ ਮੈਂ, ਐਸੇ ਲਾਉਣੇ ਤੇਰੇ ਸੀਨੇ ਵਿੱਚ ਪੱਛ ਮੈਂ, ਵੇ ਮੂੰਹੋਂ ਹੁਣ ਸੀ ਨਾ ਕਹੀਂ। ਤੇਰੀ ਸੱਥ ਵਿੱਚ, ਤੇਰੀ ਸੱਥ ਵਿੱਚ, ਤੇਰੀ ਸੱਥ ਵਿੱਚ ਗੋਡੀ ਨਾ ਲਵਾਈ,
ਪਿਓ ਦੀ ਮੈਨੂੰ ਧੀ ਨਾ ਕਹੀਂ।
ਤੇਰੀ ਸੱਥ ਵਿੱਚ ਗੋਡੀ ਨਾ ਲਵਾਈ,
ਪਿਓ ਦੀ ਮੈਨੂੰ ਧੀ ਨਾ ਕਹੀਂ।
ਤੇਰੀ ਸੱਥ ਵਿੱਚ ਗੋਡੀ ਨਾ ਲਵਾਈ,
ਪਿਓ ਦੀ ਮੈਨੂੰ ਧੀ ਨਾ ਕਹੀਂ।
ਬੜੇ ਸਾਲ ਮੈਨੂੰ ਧੋਖੇ ਵਿੱਚ ਰੱਖਿਆ, ਬੜੇ ਸਾਲ ਮੈਨੂੰ ਧੋਖੇ ਵਿੱਚ ਰੱਖਿਆ, ਤੂੰ ਸੀ ਮੈਨੂੰ ਦਿਲ ਜਾਨੀਆਂ। ਬੜੇ ਸਾਲ ਮੈਨੂੰ ਧੋਖੇ ਵਿੱਚ ਰੱਖਿਆ, ਤੂੰ ਸੀ ਮੈਨੂੰ ਦਿਲ ਜਾਨੀਆਂ। ਉੱਤੋਂ ਮੇਰਾ ਰਿਹਾ ਵਿੱਚੋਂ ਦੂਜੇ ਪੱਖ ਦੀਆਂ, ਉੱਤੋਂ ਮੇਰਾ ਰਿਹਾ ਵਿੱਚੋਂ ਦੂਜੇ ਪੱਖ ਦੀਆਂ, ਕਰਦਾ ਸੀ ਬੇਈਮਾਨੀਆਂ। ਉੱਤੋਂ ਮੇਰਾ ਰਿਹਾ ਵਿੱਚੋਂ ਦੂਜੇ ਪੱਖ ਦੀਆਂ, ਕਰਦਾ ਸੀ ਬੇਈਮਾਨੀਆਂ। ਬਹਿ ਗਿਆ ਬਣ ਕੇ ਪਟੱਕ ਕਿਸੇ ਹੋਰ ਦਾ, ਬਹਿ ਗਿਆ ਬਣ ਕੇ ਪਟੱਕ ਕਿਸੇ ਹੋਰ ਦਾ। ਪਤਾ ਦੱਸੂ ਤੈਨੂੰ ਸਾਹ ਅੱਧੇ ਚੋਰ ਦਾ, ਪਤਾ ਦੱਸੂ ਤੈਨੂੰ ਸਾਹ ਅੱਧੇ ਚੋਰ ਦਾ, ਪਤਾ ਦੱਸੂ ਤੈਨੂੰ ਸਾਹ ਅੱਧੇ ਚੋਰ ਦਾ। ਲਾਜੀ ਭਾਰੀ ਤੇਰੀ ਲਾਜੋ ਨਾ ਛਡਾਈ, ਲਾਜੀ ਭਾਰੀ ਤੇਰੀ ਸਹੇਲੀ ਨਾ ਛਡਾਈ, ਵੇ ਅਣਖਾ ਕੋਈ ਵੀ ਨਾ ਕਹੀਂ। ਤੇਰੀ ਸੱਥ ਵਿੱਚ, ਥਾਈ ਵਿੱਚ, ਪੰਚਾਇਤ ਵਿੱਚ ਗੋਡੀ ਨਾ ਲਵਾਈ,
ਪਿਓ ਦੀ ਮੈਨੂੰ ਧੀ ਨਾ ਕਹੀਂ।
ਤੇਰੀ ਸੱਥ ਵਿੱਚ ਗੋਡੀ ਨਾ ਲਵਾਈ,
ਪਿਓ ਦੀ ਮੈਨੂੰ ਧੀ ਨਾ ਕਹੀਂ।
ਤੇਰੀ ਸੱਥ ਵਿੱਚ ਗੋਡੀ ਨਾ ਲਵਾਈ,
ਪਿਓ ਦੀ ਮੈਨੂੰ ਧੀ ਨਾ ਕਹੀਂ।
ਬੱਲੇ। ਆਹਾ।
ਤੇਰੇ ਵਾਅਦਿਆਂ ਨੂੰ ਪੁੱਤਾਂ ਵਾਂਗੂ ਪਾਲਿਆ, ਤੇਰੇ ਵਾਅਦਿਆਂ ਨੂੰ ਪੁੱਤਾਂ ਵਾਂਗੂ ਪਾਲਿਆ, ਤੇ ਪੂਜਾ ਤੇਰੇ ਪਿਆਰ ਦੀ ਕਰੀ। ਤੇਰੇ ਵਾਅਦਿਆਂ ਨੂੰ ਪੁੱਤਾਂ ਵਾਂਗੂ ਪਾਲਿਆ, ਤੇ ਪੂਜਾ ਤੇਰੇ ਪਿਆਰ ਦੀ ਕਰੀ। ਕੋਈ ਐਸਾ ਘੜੀ ਪਲ ਮੈਨੂੰ ਦੱਸ ਦੇ, ਕੋਈ ਐਸਾ ਘੜੀ ਪਲ ਮੈਨੂੰ ਦੱਸ ਦੇ, ਮੈਂ ਜਿੰਦ ਜਦੋਂ ਕਰੀ ਨੀ ਤੇਰੀ। ਕੋਈ ਐਸਾ ਘੜੀ ਪਲ ਮੈਨੂੰ ਦੱਸ ਦੇ, ਮੈਂ ਜਿੰਦ ਜਦੋਂ ਕਰੀ ਨੀ ਤੇਰੀ। ਸਭ ਛੱਡ ਕੇ ਸੰਬੰਧ ਤੇ ਸਕੀਰੀਆਂ, ਸਭ ਛੱਡ ਕੇ ਸੰਬੰਧ ਤੇ ਸਕੀਰੀਆਂ, ਤੇਰੇ ਪਿੱਛੇ ਧਾਰੀ ਬੈਠੀਆਂ ਫਕੀਰੀਆਂ, ਤੇਰੇ ਪਿੱਛੇ ਧਾਰੀ ਬੈਠੀਆਂ ਫਕੀਰੀਆਂ, ਤੇਰੇ ਪਿੱਛੇ ਧਾਰੀ ਬੈਠੀਆਂ ਫਕੀਰੀਆਂ। ਅੱਗੇ ਜਾੜੀ ਰੱਖੀ ਗੱਡੀ ਦੇ ਚੜਾਈ, ਅੱਗੇ ਜਾੜੀ ਰੱਖੀ ਗੱਡੀ ਦੇ ਚੜਾਈ, ਇਹ ਗੱਡੀ ਹੁਣ ਵੀ ਨਾ ਕਹੀਂ। ਤੇਰੀ ਸੱਥ ਵਿੱਚ, ਥਾਈ ਵਿੱਚ, ਪੰਚਾਇਤ ਵਿੱਚ ਗੋਡੀ ਨਾ ਲਵਾਈ।
ਵਿਆਹੁੰਦੀ ਮੈਨੂੰ ਧੀ ਨਾ ਕਹੀਂ।
ਤੇਰੀ ਸੱਥ ਵਿੱਚ ਗੋਡੀ ਨਾ ਲਵਾਈ।
ਵਿਆਹੁੰਦੀ ਮੈਨੂੰ ਧੀ ਨਾ ਕਹੀਂ।
ਤੇਰੀ ਸੱਥ ਵਿੱਚ ਗੋਡੀ ਨਾ ਲਵਾਈ।
ਵਿਆਹੁੰਦੀ ਮੈਨੂੰ ਧੀ ਨਾ ਕਹੀਂ।
ਬਹੁਤ ਬਹੁਤ ਪਿਆਰ। ਆਪ ਵਸਾਣਾ ਵਸਾਣਾ ਤੈਨੂੰ ਦੇਵਾਂ, ਆਪ ਵਸਾਣਾ ਵਸਾਣਾ ਤੈਨੂੰ ਦੇਵਾਂ, ਵੇ ਗੱਲ ਮੇਰੀ ਪੱਲੇ ਬੰਨ੍ਹ ਲੈ। ਆਪ ਵਸਾਣਾ ਵਸਾਣਾ ਤੈਨੂੰ ਦੇਵਾਂ, ਆਪ ਵਸਾਣਾ ਵਸਾਣਾ ਤੈਨੂੰ ਦੇਵਾਂ, ਵੇ ਗੱਲ ਮੇਰੀ ਪੱਲੇ
ਬੰਨ੍ਹ ਲੈ।
ਆਪ ਵਸਾਣਾ ਵਸਾਣਾ ਤੈਨੂੰ ਦੇਵਾਂ, ਆਪ ਵਸਾਣਾ ਵਸਾਣਾ ਤੈਨੂੰ ਦੇਵਾਂ, ਵੇ ਗੱਲ ਮੇਰੀ ਪੱਲੇ
ਬੰਨ੍ਹ ਲੈ।
ਲਾਭ ਹੀਰਿਆ ਤੇਰੀ ਜਿੰਦ ਜਾਨ ਸੀਗੀ, ਲਾਭ ਹੀਰਿਆ ਤੇਰੀ ਜਿੰਦ ਜਾਨ ਸੀਗੀ, ਤੇ ਹੁਣ ਮੈਨੂੰ ਮੌਤ
ਮੰਨ ਲੈ।
ਲਾਭ ਹੀਰਿਆ ਤੇਰੀ ਜਿੰਦ ਜਾਨ ਸੀਗੀ, ਤੇ ਹੁਣ ਮੈਨੂੰ ਮੌਤ
ਮੰਨ ਲੈ।
ਲਾਭ ਹੀਰਿਆ ਤੇਰੀ ਜਿੰਦ ਜਾਨ ਸੀਗੀ, ਤੇ ਹੁਣ ਮੈਨੂੰ
ਮੌਤ ਮੰਨ ਲੈ।
ਮੇਰੇ ਭੜਕੇ ਨੇ
ਐਸੇ ਜਜ਼ਬਾਤ ਵੇ,
ਮੇਰੇ ਭੜਕੇ ਨੇ
ਐਸੇ ਜਜ਼ਬਾਤ ਵੇ,
ਮੇਰੇ ਭੜਕੇ ਨੇ
ਐਸੇ ਜਜ਼ਬਾਤ ਵੇ।
ਚਿੱਟੇ ਦਿਨਾਂ ਨੂੰ ਬਣਾਊਂ ਕਾਲੀ ਚਿੱਟੇ ਦਿਨਾਂ ਨੂੰ ਬਣਾਊਂ ਕਾਲੀ ਚਿੱਟੇ ਦਿਨਾਂ ਨੂੰ ਬਣਾਊਂ ਕਾਲੀ ਮੇਰੇ ਸੁਣ ਕੇ ਇਹ ਬੋਲ ਜਦੋਂ ਹਾਈ, ਸੁਣ ਕੇ ਇਹ ਬੋਲ ਜਦੋਂ ਹਾਈ, ਮੈਂ ਜ਼ਹਿਰ ਪਿਆਲਾ ਪੀਣਾ ਵਹੀ।
ਰਾਤ ਵੇ, ਰਾਤ ਵੇ, ਰਾਤ ਵੇ।
ਤੇਰੀ ਸੱਥ ਵਿੱਚ, ਥਾਈ ਵਿੱਚ, ਪੰਚਾਇਤ ਵਿੱਚ ਗੋਡੀ ਨਾ ਲਵਾਈ।
ਵਿਆਹੁੰਦੀ ਮੈਨੂੰ ਧੀ ਨਾ ਕਹੀਂ।
ਤੇਰੀ ਘਰੇ ਆ ਕੇ ਗੋਡੀ ਨਾ ਲਵਾਈ।
ਵਿਆਹੁੰਦੀ ਮੈਨੂੰ ਧੀ ਨਾ ਕਹੀਂ।
ਤੇਰੀ ਸੱਥ ਵਿੱਚ ਗੋਡੀ ਨਾ ਲਵਾਈ।
ਵਿਆਹੁੰਦੀ ਮੈਨੂੰ ਧੀ ਨਾ ਕਹੀਂ।